ਅਚਾਨਕ ਬੀਬੀ ਦੀ ਸਿਹਤ ਹੋਈ ਢਿੱਲੀ। ਹਾਂ ਬੀਬੀ, ਗੋਲੀ ਨਾਲ ਆਰਾਮ ਤਾਂ ਨਹੀਂ ਆਇਆ ਹੈ?
ਪਤਾ ਨੀ ਨਾ ਚੋਕਦੀ ਚੋਕਦੀ।
ਬੀਬੀ ਦਾ ਨਾ ਪੰਦਰਾਂ ਕੁ ਦਿਨ ਬਾਅਦ ਕਦੇ ਨਾ ਕਦੇ ਬੀਪੀ ਇੱਕੋ ਲਖਤ ਜਿਹਾ ਵੱਧ ਜਾਂਦਾ ਹਨਾ, ਵੀ ਬਸ ਜਮਾ ਹੀ ਡਾਵਾਂਡੋਲ ਜਿਹੀ ਹੋ ਜਾਂਦੀ ਆ, ਡਾਕਟਰ ਕੋਲੇ ਜਾਣਾ ਪੈਂਦਾ ਸਿੱਧਾ।
ਬਲੱਡ ਵੱਧ ਰਿਹਾ।
ਬਲੱਡ ਵੱਧ ਰਿਹਾ, ਦੋ ਗੋਲੀਆਂ ਲੈ ਲਈਆਂ ਪਰ ਸੈੱਟ ਨਹੀਂ ਹੋਈ ਹਜੇ, ਹੁਣ ਡਾਕਟਰ ਤੇ ਦਵਾਈ ਲੈ ਕੇ ਆਊ ਬਈ। ਸਾਰਿਆਂ ਨੂੰ ਹੈਪੀ ਵਿਸਾਖੀ ਕਰਦੇ ਯੂਵੀ।
ਹੈਪੀ ਵਿਸਾਖੀ।
ਹੈਪੀ ਵਿਸਾਖੀ। ਆ ਕੇ ਸੁੱਕਾ ਸੁੱਕਾ ਗਿੱਲਾ ਗਿੱਲਾ ਕਰ
ਹੈਪੀ ਵਿਸਾਖੀ।
ਨਾ, ਪੰਜਾਬੀ ਚ ਬੋਲ।
ਸਾਰਿਆਂ ਨੂੰ ਵਿਸਾਖੀ ਵਿਸਾਖੀ ਦੀ ਵਧਾਈਆਂ।
ਸਾਰਿਆਂ ਨੂੰ ਐ ਕਹਿ ਵੀ ਸਾ ਉੱਚੀ ਬੋਲ।
ਸਾਰਿਆਂ ਨੂੰ ਵਿਸਾਖੀ ਦੀ ਵਧਾਈਆਂ।
ਸਾਰਿਆਂ ਨੂੰ ਮੇਰੇ ਵੱਲੋਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ, ਐ ਬੋਲੇ ਕਰਦੇ ਆ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੈਗਾ ਏ ਵਿਸਾਖੀ ਦਾ ਪਵਿੱਤਰ ਦਿਹਾੜਾ ਤੇ ਮੈਂ ਅੰਦਰੋਂ ਝਾੜੂ ਸਵੇਰੇ ਸਾਜਰੇ ਉੱਠ ਕੇ ਨਾ ਮਸ਼ੀਨ ਲਾਤੀ, ਕਿਉਂਕਿ ਲਾਈਟ ਦਾ ਫਿਰ ਕੋਈ ਭਰੋਸਾ ਨਹੀਂ ਹੁੰਦਾ। ਹਵਾ ਤਾਂ ਹਨੇਰੀ ਰਾਤ ਤੇ ਬੰਦ ਹੋ ਗਈ ਤੇ ਉਹਦੇ ਨਾਲ ਥੋੜ੍ਹੀ ਜਿਹੀ ਠੰਡ ਵੀ ਹੋ ਗਈ। ਤੇ ਮੈਂ ਹੁਣ ਵਿਹੜੇ 'ਚ ਜਿਹੜਾ ਹਨੇਰੀਆਂ ਨੇ ਕੱਲ੍ਹ ਗੰਦ ਪਾਇਆ, ਉਹ ਸਾਰਾ ਵਿਹੜਾ ਸਾਫ਼ ਕਰੂੰਗੀ ਹੁਣ, ਕਿਉਂਕਿ ਮਿੱਟੀ ਘੱਟਾ ਸਾਰਾ ਅੰਦਰ ਵੀ ਵੜ ਜਾਂਦਾ ਹੈ, ਵਿਹੜਾ ਵੀ ਸਾਰਾ ਗੰਦਾ ਕਰ ਦਿੰਦਾ। ਬਸ ਝਾੜੂ ਝੂੜੂ ਲਾ ਕੇ, ਪੋਚਾ ਲਾ ਕੇ ਪੌਣੇ ਨੌ ਵਜੇ ਗੁਰਦੁਆਰਾ ਸਾਹਿਬ 'ਚ ਪਾਠ ਦਾ ਭੋਗ ਪੈਣਾ। ਸਹਿਜ ਪਾਠ ਸੱਤ ਦਿਨ ਹੋ ਗਏ ਖਲਾਏ ਨੂੰ, ਤੇ ਪੌਣੇ ਕੁ ਨੌ ਬਸ ਉੱਥੇ ਵਗ ਜਾਣਾ ਏ। ਪਹਿਲਾਂ ਉਹ ਤੇ ਪਹਿਲਾਂ ਚੰਗੀ ਤਰ੍ਹਾਂ ਜਿਹੜੀ ਨੇ ਹਨੇਰੀ ਨੇ ਗੰਦ ਪਾਇਆ ਨਾ, ਸਾਫ਼ ਸਫਾਈਆਂ ਕਰ ਲਈਏ। ਤੇ ਅੱਜ ਵਿਸਾਖੀ ਦਾ ਹੈਗਾ ਪਵਿੱਤਰ ਦਿਹਾੜਾ, ਸਾਰਿਆਂ ਨੂੰ ਮੇਰੇ ਵੱਲੋਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਤੇ ਯੂਵੀ ਨੇ ਸਵੇਰੇ ਸਵੇਰੇ ਆਪਣੀ ਕਣਕ ਫੈਲਾ ਲਈ, ਜਿਹੜੀ ਕਣਕ ਜੀ ਰਾਤ ਵੱਢ ਕੇ ਲਿਆ ਉਹ ਕੋਲ ਰੱਖੀ ਪਈ ਹੈ। ਅਸਲ 'ਚ ਵਿਸਾਖੀ ਦਾ ਤਿਉਹਾਰ ਤਾਂ ਯੂਵੀ ਮਨਾ ਰਿਹਾ ਹੈ, ਕਿਉਂਕਿ ਕਣਕ ਦੀ ਉਹਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ। ਯੂਵੀ ਕੱਲ੍ਹ ਕਣਕ ਵੱਢ ਕੇ ਲਿਆਇਆ, ਕਣਕ ਕੱਢ ਰਿਹਾ ਹੁਣ, ਕਹਿੰਦਾ ਮੈਨੂੰ ਪਿੱਸੂਗਾ। ਹੈ ਯੂਵੀ, ਪਿੱਸੇਗਾ?
ਹਾਂ ਹਾਂ।
ਤੇ ਆ ਕੱਲ੍ਹ ਦੀ ਨਾ ਚੁੰਨੀ ਬੰਨੀ ਫਿਰ ਰਿਹਾ, ਰਾਤ ਆਹੀ ਚੁੰਨੀ ਬੰਨ ਕੇ ਸੋਇਆ ਤਾਂ ਕਹਿੰਦਾ ਮੈਂ ਪਰਨਾ ਬੰਨਣਾ ਸਿੱਖ ਗਿਆ। ਮੇਰਾ ਯੂਵੀ ਨਾ ਪੂਰਾ ਨੋਟੀ ਆ, ਨੋਟੀ ਹਨਾ, ਮਸਤੀਆਂ, ਐਡਾ ਬੜਾ ਹੋ ਗਿਆ ਪਰ ਮਸਤੀਆਂ ਕਰਦਾ ਰਹਿੰਦਾ ਛੋਟੇ ਛੋਟੇ ਜਵਾਕਾਂ ਵਾਲੀਆਂ। ਹੈ ਯੂਵੀ, ਇੱਧਰ ਨੂੰ ਕਰਕੇ ਦੱਸੀ, ਹੈ ਨੋਟੀ ਆ ਨਾ ਯੂਵੀ। ਆ ਇੱਕ ਕਣਕ ਯੂਵੀ ਦੀ ਕੂੜੇ 'ਚ ਗਿਰ ਗਈ ਤੀ, ਮੈਂ ਨਾ ਝਾੜੂ ਲਾਉਣ ਲੱਗੀ ਤੀ ਜਦੇ ਮੰਮਾ ਖੜ ਜੋ ਖੜ ਜੋ, ਆ ਕਿੱਧਰ ਨੂੰ ਆ ਕੈਮਰਾ? ਤਾਂ ਹੀ ਤਾਂ ਤੂੰ ਛਿੱਤਰ ਖਾਨਾ। ਹੁਣ ਅੱਜ ਵਿਸਾਖੀ ਦਾ ਦਿਹਾੜਾ ਹੈ, ਸਵੇਰੇ ਸਵੇਰੇ ਬਚ ਜਾ, ਤਿਉਹਾਰ ਵਾਲੇ ਦਿਨ ਵੀ ਨਹੀਂ ਇਹ ਬਚਦਾ ਹੈਗਾ, ਤਿਉਹਾਰ ਵਾਲੇ ਦਿਨ ਵੀ ਇਹ ਛਿੱਤਰੇ ਛਿੱਤਰ ਖਾਂਦਾ ਏ। ਮੈਂ ਮੈਂ ਕਣਕ ਆਹ ਮੈਂ ਸੁੰਬਰਨ ਲੱਗੀ ਤੀ ਵੀ ਸਾਰੀਆਂ ਫਟਾਫਟ ਇਕੱਠਾ ਇਕੱਠੀਆਂ ਕਰਕੇ ਲੈ ਗਿਆ ਵੀ ਮੇਰੀ ਕਣਕ ਆ, ਕਣਕ ਦੇ ਦਾਣੇ ਕੱਢ ਰਿਹਾ। ਕੱਲ ਮੈਂ ਵੀਡੀਓ 'ਚ ਇੱਕ ਤਾਂ ਦਾਣਾ ਇਹਨੂੰ ਕੱਢ ਕੇ ਕਿਆ ਦਿਖਾਤਾ, ਇਹ ਤਾਂ ਮਗਰ ਹੀ ਪੈ ਗਿਆ, ਸਾਰੇ ਦਾਣੇ ਕੱਢਣ ਲੱਗ ਗਿਆ। ਤੇ ਨਾ ਝਾੜੂ ਨਾਲ ਸਾਰਾ ਵਿਹੜਾ ਨਾ ਉਹ ਕੂੜਾ ਜਿਹੜਾ ਚੰਗੀ ਤਰ੍ਹਾਂ ਸੁੰਬਰ ਹੋ ਜਾਂਦਾ, ਰੜਕੇ ਨਾਲ ਨਹੀਂ ਇੰਨੀ ਵਧੀਆ ਜਿਹਾ ਸੁੰਬਰ ਹੁੰਦਾ, ਝਾੜੂ ਨਾਲ ਬਹੁਤ ਸੋਹਣੀ ਮਿੱਟੀ ਜਿਹੀ ਇਕੱਠੀ ਹੋ ਜਾਂਦੀ ਹੈ ਸਾਰੀ।
ਲਓ ਜੀ, ਮੈਂ ਤਾਂ ਤਿਆਰ ਹੋ ਗਈ ਤੇ ਆਬੂ ਨਹੀਂ ਤਿਆਰ ਹੋ ਰਿਹਾ, ਆਬੂ ਆਬੂ ਦੀ ਮੰਮੀ। ਤੇ ਬਾਕੀ ਬਸ ਹੁਣ ਭੋਗ ਹੈ ਨਾ ਜਿਹੜਾ ਨੌ ਵਜੇ ਪਊਗਾ, ਨੌ ਵਜੇ ਪੈਣ ਵਾਲਾ ਹੈ, ਕੀਰਤਨ ਸ਼ੁਰੂ ਹੋ ਗਿਆ, ਬਸ ਪੰਦਰਾਂ ਵੀਹ ਮਿੰਟ ਰਹਿ ਗਏ। ਤੇ ਉਧਰੋਂ ਰਾਵੀ ਵੀ ਤਿਆਰ ਹੋ ਗਈ, ਬਸ ਉਹਨੇ ਵੀ ਆਉਣਾ ਹੈ, ਤਾਂ ਫਿਰ ਐਂ ਵੀ ਸਾਰੇ ਇਕੱਠੇ ਚੱਲੂਗੇ ਸਾਰੇ। ਵੈਸੇ ਹੁਣ ਵਿਸਾਖੀ ਦਾ ਭੋਗ ਹੈ, ਜਿਵੇਂ ਉੱਥੇ ਸਾਰਾ ਪਿੰਡ ਆਊਗਾ ਹਨਾ, ਵੀ ਆਪਣਾ ਅੱਜ ਭੋਗ ਸਾਜਰੇ ਪੈ ਜਾਂਦਾ ਹੁੰਦਾ ਹੈ, ਵਿਸਾਖੀ ਹੋਵੇ, ਗੁਰਪੁਰਬ ਹੋਵੇ, ਭੋਗ ਸਾਜਰੇ ਪੈ ਜਾਂਦਾ ਹੁੰਦਾ, ਤਾਂ ਕਿ ਉਹ ਤੋਂ ਬਾਅਦ ਫਿਰ ਅਗਲੇ ਨੇ ਕਿਤੇ ਵੀ ਗੁਰਦੁਆਰਿਆਂ 'ਚ ਕਿਤੇ ਵੀ ਜਾਣਾ ਹੁੰਦਾ ਮੱਥਾ ਟੇਕਣ, ਅਗਲਾ ਜਾ ਸਕਦਾ ਹੈ। ਤੇ ਆਪਾਂ ਵੀ ਤਿਆਰ ਹੋ ਗਏ। ਤੇ ਆਹ ਸੂਟ ਮੈਂ ਨਾ ਦੀਵਾਲੀ ਤੋਂ ਬਾਅਦ ਅੱਜ ਪਾਇਆ, ਦੀਵਾਲੀ ਤੋਂ ਦੀਵਾਲੀ ਨੂੰ ਪਾਇਆ ਤਾਂ ਪਹਿਲੀ ਵਾਰ, ਤੇ ਉਹ ਤੋਂ ਬਾਅਦ ਮੈਂ ਅੱਜ ਪਾ ਰਹੀ ਹਾਂ। ਹੁਣ ਮੈਂ ਤਾਂ ਤਿਆਰ ਹੋ ਗਈ, ਮੈਂ ਬਾਹਰ ਚੱਲਦੀ ਹਾਂ ਫਿਰ, ਬਾਕੀ ਹੁਣ ਅਸੀਂ ਬਾਹਰ ਹੀ ਆਪਾਂ ਮਿਲਾਂਗੇ। ਤੇ ਯੂਵੀ ਵੀ ਤਿਆਰ ਹੋ ਗਿਆ, ਆਬੂ ਵੀ ਤਿਆਰ ਹੋ ਗਿਆ।
ਜੀ ਇਹ ਪਟਕਾ ਬਣਾ ਲਾ।
ਹਾਂ, ਟੀ 'ਚ ਜਾਣਾ ਹੈ। ਤੇ ਆਬੂ ਵੀ ਬਸ ਟੀ। ਤੇ ਮੈਨੂੰ ਉੱਧਰ ਰਾਵੀ ਕੱਦੀ ਬਾਰ-ਬਾਰ ਫੋਨ ਕਰ ਰਹੀ ਹੈ, ਜਲਦੀ ਆ ਜਾਓ, ਭੋਗ ਪੈਣ ਵਾਲਾ। ਮੈਂ ਕਿਹਾ ਦਸ ਮਿੰਟ ਰੁਕ ਜਾ, ਬਸ ਅਸੀਂ ਆ ਰਹੇ ਹਾਂ, ਕਿਉਂਕਿ ਜਿਹੜਾ ਛੋਟਾ ਹੈ ਇਹ ਟਾਈਮ ਲਾ ਦਿੰਦਾ ਹੈ, ਸਭ ਤੋਂ ਜ਼ਿਆਦਾ ਇਹ ਟਾਈਮ ਲਾਉਂਦਾ। ਸਾਰੇ ਕਹਿੰਦੇ ਨੇ ਤੀਵੀਆਂ ਲਾਉਂਦੀਆਂ ਨੇ, ਪਰ ਇਹ ਲਾਉਂਦਾ ਹੈ ਸਭ ਤੋਂ ਜ਼ਿਆਦਾ ਟਾਈਮ।
ਨਾ ਉਹ ਹੈ ਪੱਤਰਾਂ ਦੀ ਮੁੱਠੀ ਹੈ, ਉਹੀ ਹੋਣੀ
ਦਸਵੀਂ ਮੰਮੀ ਹੈ।
ਹੈ।
ਦਸਵੀਂ ਮੰਮੀ ਹੈ।
ਦਾਸੀ ਮੰਮੀ ਤਾਂ ਬਾਹਰ ਤੇ ਹੀ ਮੁੜ ਗਈ।
ਉਹ ਤੋਂ ਬਾਹਰ ਤੇ
ਉਹ ਤਾਂ ਕਹਿੰਦੀ ਛੇਤੀ ਆ ਜਾਓ ਕਹਿੰਦੀ।
ਬਾਹਰ, ਹਾਂ ਬਾਹਰ ਗੁਰਦੁਆਰੇ 'ਚ ਜਾਵਾਂਗੇ।
ਹਾਂ ਤਾਂ ਕੀਰਤਨ ਹੋ ਰਿਹਾ।
ਨਾ ਕਹੀਂ ਸਵਾ ਪੰਜ ਵਜੇ ਪਊਗਾ ਭੋਗ, ਉਹ ਆ ਗਈ।
ਹਾਂ ਬਾਹਰ
ਆ ਜਾਓ।
ਆ ਗਈ। ਹਾਂ, ਮੈਂ ਤਾਂ ਉਹਨੂੰ ਬੁਲਾਣ ਭੇਜਿਆ ਤਾ ਯੂਵੀ ਨੂੰ।
ਦੀਦੀ ਵੀ ਕੱਪੜੇ ਆਏ ਨਹੀਂ ਵੀ ਉਧਰ
ਯੂਵੀ ਉੱਧਰ ਲੰਘ ਗਿਆ, ਤੂੰ ਉੱਧਰਲੇ ਗੇਟ ਨੂੰ ਆ ਗਈ।
ਦੇਖਿਆ ਨਹੀਂ ਦੀ। ਖੜ ਜਾ, ਦੀਦੀ ਵੀ ਕੱਪੜੇ ਪਾ ਰਹੀ ਆ।
ਬੁਲਾ ਕੇ ਲਿਆਈ ਮਾੜਾ ਜਿਹਾ,
ਆਓ ਪਿਆਰੇ ਦੀ ਬਹੂ
ਆ ਜਾਂਦਾ।
ਲੈ
ਮੂਹਰੇ ਖੜੇ
ਤਿਆਰ ਹੋ ਰਹੀ ਹੈ।
ਇਹਨੂੰ ਮੈਨੂੰ ਫੜਾ ਦੇ।
ਨੇ, ਮੂਹਰੇ ਖੜੇ ਨੇ।
ਹੈ ਅੱਛਾ,
ਹਾਂ ਚਲੋ ਕਾਕਾ।
ਬਸ ਚੱਲੇ ਆ।
ਤੌਲੀਆ ਲਿਆਉਂਦੀ, ਗਰਦਨ ਨੂੰ ਝੂਟਾ ਪੈ ਜੂਗਾ
ਚੁੰਨੀ ਦੇ ਲੂੰਗੀ ਤਾਈ ਜੀ ਉੱਪਰ ਨੂੰ।
ਵੀ ਐਂ ਕਰਕੇ ਪਾਵੇਂਗੀ ਜ਼ਿਆਦਾ।
ਨਹੀਂ, ਚੁੰਨੀ ਦੇ ਲੂੰਗੀ ਉੱਪਰ ਨੂੰ।
ਕਾਕਾ
ਕਾਕਾ, ਮੈਂ ਤਾਂ ਕੱਦੀ ਤਿਆਰ ਹੋਈ ਹੋਈ ਆ। ਕਾਕਾ, ਮਨਦੀਪ ਹੋ ਗਈ ਤਿਆਰ?
ਪਹਿਲਾਂ ਐ ਤਾਂ ਵੀ ਦਸ ਵਜੇ ਕੀਰਤਨ ਹੋਊਗਾ, ਦਸ ਸਵਾ ਦਸ ਭੋਗ ਪਊਗਾ।
ਪਹਿਲਾਂ ਕਹਿੰਦੀ ਮੈਂ ਜਾਂਦੀ ਨਹੀਂ, ਕਹਿੰਦੀ ਅਬੂ ਨੂੰ ਫੜਦਾ।
ਹਾਂ, ਦਸ ਤਾਂ ਵੱਜ ਜਾਣਗੇ। ਹਾਲੇ ਤਾਂ ਬਾਬਾ ਕੀਰਤਨ ਕਰ ਰਿਹਾ। ਪਹਿਲੇ ਕਿਹੜਾ ਅਰਦਾਸ ਸੀ, ਹੁਣ ਤਾਂ ਕੀਰਤਨ ਕਰਨ ਲੱਗਿਆ। ਘੰਟਾ ਤੋਂ ਲਾਉਂਦਾ ਕੀਰਤਨ ਨੂੰ। ਕਾਕਾ, ਦੀਦੀ ਵੀ ਨਹੀਂ ਜਾ ਰਹੀ ਸੀ।
ਕਾਕਾ
ਦੀਦੀ ਨੂੰ ਵੀ ਧੱਕੇ ਨਾਲ ਕਹਿ ਕੇ ਆਈ ਆ ਮੈਂ, ਕੱਪੜੇ ਪਾ ਲਾ, ਛੇਤੀ ਪਾ ਲਾ।
ਦੇਖੀ, ਨੇੜੇ ਆ ਕੇ ਦੇਖੀ, ਨੇੜੇ ਆ ਕੇ ਦੇਖੀ।
ਮੈਨੂੰ ਐ ਤਾਂ ਮੈਂ ਕਿਤੇ ਜਾਊਗੀ ਕਿਤੇ ਨੂੰ।
ਨਾ ਦੀਦੀ ਨੇ ਕਹਿਣਾ ਤਾਂ ਮੈਂ ਚੱਲ ਲੇਟ ਹੋ ਗਈ।
ਕਾਕਾ
ਮੈਂ ਕਿਹਾ ਤੂੰ ਕੱਪੜੇ ਪਾ ਲੈ, ਹਾਲੇ ਤਾਂ ਵੀ ਤਿਆਰ ਹੋ ਰਹੀਆਂ ਨੇ।
ਆ ਹੇਅਰ ਬੈਂਡ ਲਾਇਆ ਵਾ ਕੱਪੜਿਆਂ ਨਾਲ ਦਾ।
ਹਾਂ।
ਦਿਨ ਪਰ ਦਿਨ ਇਹ ਗੋਰੀ ਹੁੰਦੀ ਜਾ ਰਹੀ ਆ।
ਹੋ ਜਾ ਤਿਆਰ ਫਟਾਫਟ।
ਬਾਹਰ ਹਿੰਮਤ ਕਰ।
ਮੱਛਰ ਲੜ ਗਿਆ ਰਾਤ, ਮੱਛਰ ਬਹੁਤ ਆ ਰਾਤ। ਅਸੀਂ ਮੱਛਰ ਵਾਲਾ ਲਾਇਆ ਨਹੀਂ, ਫਿਰ ਮੱਛਰ ਵਾਲੇ ਖਾ ਲਈ।
ਮੱਛਰ ਬਹੁਤ।
ਹਰਪ੍ਰੀਤ ਦੀਦੀ
ਉਹ ਅੱਗੇ ਤੇ ਗਈ ਉਹਦਾ ਡੈਡੀ ਇਹਨਾਂ ਨੂੰ ਬਾਤ ਕਰਦੀ ਮੈਨੂੰ ਹਾਂ
ਮਾਰ ਲਓ ਹਾਕ।
ਹੁਣ ਅਸੀਂ ਤਾਂ ਪਟਿਆਲੇ ਜਾਣ ਤੋਂ ਬਚਤ ਹੋ ਗਈ। ਹੁਣ ਕਿੱਥੇ ਪਟਿਆਲੇ ਪਹੁੰਚ ਗਏ, ਪਟਿਆਲੇ ਤੱਕ ਤਾਂ ਹੁਣੇ ਬੰਦ
ਤੇ ਸਾਨੂੰ ਨੀ ਪਤਾ ਲੱਗਿਆ ਇੱਧਰ।
ਭਾਈ ਮੁੱਕੀਆਂ ਦੇ ਮੁੱਕੀਆਂ ਸਾ ਦੋਹੇ ਇਹ ਗੱਡੀ ਲੈਣ ਆਏ ਵੀਰਾ ਰਣਜੀਤ ਵੀ
ਇੱਧਰ ਨੂੰ ਲੈ ਆ।
ਹੁਣ ਪਾਪੇ ਨੂੰ ਪੁੱਛ ਰਹੇ ਆ ਕਿ ਪਾਪਾ ਨੇ ਸਾਰਾ ਕੁਝ ਐ ਰੋਟੀ ਖਾਣੀ ਕਾਹਲੀ ਕਰਦਾ
ਅੱਠ ਕੁ ਵਜੇ ਤਾਂ ਫਿਰ ਅਸੀਂ ਇੱਧਰ ਆ ਜਾਣੇ ਅੱਠ ਵਜੇ ਸਾਨੂੰ ਨੀ ਫਿਰ ਉੱਧਰ ਉਦੋਂ ਬਾਅਦ ਦੀ ਗੱਲ ਫਿਰ ਉਹਦਾ ਪਾਪਾ ਤਾਂ ਉੱਥੇ ਬਹਿ ਜਾਂਦਾ ਜਾ ਕੇ ਅੱਠ ਵਜੇ ਅਸੀਂ ਅੰਦਰ ਰੋਟੀ ਖਾ ਸਾਢੇ
ਆ ਜਾਓ, ਆ ਜਾਓ।
ਅਸੀਂ ਉਹ ਪਿੱਛੇ ਕੱਢ ਲਿਆਏ ਤੇ ਇਧਰਲੇ ਪਾਸ ਪਿੱਛੇ ਬਾਪੂ ਨੂੰ ਵੀ ਚੱਲ ਬਾਹਰ ਬਿਠਾ ਬਿਠਾਨੇ ਆ ਤੈਨੂੰ ਬਾਹਰ ਖੜਾਨੇ ਆ।
ਕਾਹਨੂੰ ਅੱਠ ਵਜੇ ਅਸੀਂ ਅੰਦਰ ਬਹਿ ਜਾਣਾ ਟਾਈਮ
ਚਲੋ ਜੀ, ਅਸੀਂ ਚੱਲੇ ਹੁਣ, ਭੋਗ ਪੈਣ ਨੂੰ ਤਿਆਰ ਆ ਬਸ।
ਤਾਂ ਹੀ ਪਤਾ ਲੱਗਦਾ
ਮੈਂ ਉਧਰ ਨੂੰ ਉਹ ਲੈਣ ਗਈ ਸੀ ਫਰੈਸ਼ ਉਹ ਆ ਗਿਆ ਮੇਰੀ ਗਲਾਸ ਲੱਗੀ ਤੇ ਸਤਿਗੁਰ ਤਾਂ ਐ ਤੌਰ ਪਰ ਹੋਇਆ ਪਿਆ।
ਲਓ ਜੀ, ਅਸੀਂ ਚੱਲੇ ਗੁਰਦੁਆਰੇ। ਬਸ ਕਿੰਨੇ ਦਸ ਕੁ ਮਿੰਟ ਰਹਿ ਗਏ ਹੋਣੇ, ਬਸ ਪੰਜ
ਉਹਦਾ ਮੂੰਹ ਉੱਡ ਗਿਆ
ਮੈਂ ਜਦੇ
ਦਸ ਮਿੰਟ ਭੋਗ ਪੈਣ ਨੂੰ
ਸੀ ਕਿ ਲੈ ਵੀ ਹੋ
ਫੜ ਕੇ ਆਈ ਮਾਂ
ਤਿਆਰ ਹੈ
ਗਿਆ।
ਜਾਈ ਹਾਂ।
ਬਸ। ਟਾਈਮ ਸਿਰ ਤੇ ਤੂੰ ਨਹੀਂ ਜਾਂਦਾ?
ਚਲ ਐਂ ਚਿਰ ਜਾਊਗਾ ਆ
ਹੋ ਗਿਆ ਵੀ ਹੁਣ
ਅੱਛਾ
ਜੂ।
ਨਹੀਂ ਹੈਗਾ ਐ ਜੁੰਨੀ ਉਸਾਂ ਐ ਕਰੇ ਬਈ।
ਠੀਕ ਹੈ।
ਨਾ ਸਾਨੂੰ ਹੀ ਪਤਾ ਲੱਗਿਆ।
ਚੱਲ ਬਾਬੇ ਨੇ ਬਚਤ ਰੱਖ ਲਈ।
ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ।
ਨਾਲੇ ਸੰਗਤਾਂ ਬੜੀਆਂ ਵੀ ਚਲੋ ਸੰਗਤ ਹੈ, ਕਿਉਂਕਿ ਜਿਹੜਾ ਪਾਠ ਕਰਾਊਗਾ ਫਲ ਤਾਂ ਉਹਨੂੰ ਹੀ ਮਿਲਣਾ। ਜੇ ਮੈਂ ਰੋਟੀ ਖਾਂਦਾ, ਰੋਟੀਆਂ ਮੇਰੇ ਢਿੱਡ 'ਤੇ ਆਉਣੀਆਂ ਗੁਰਮੁਖੋ।
ਚੰਗਾ ਫਿਰ, ਬਾਏ ਬਾਏ।
ਹਾਂ, ਬਾਏ ਬਾਏ।
ਚੰਗਾ ਫਿਰ, ਬਾਏ
ਬਾਏ ਅਬੂ ਨੇ ਵੀ ਕਰਤੀ ਬਾਏ ਬਾਏ ਕਰ ਬਾਏ।
ਬਾਏ। ਤੂੰ ਵੀ ਕਰ ਦੇ ਅਬੂ ਬਾਏ ਬਾਏ ਕਰ ਦੇ ਬਾਏ।
ਇਹਦਾ ਆਉਂਦੇ ਜਾਂਦਿਆਂ ਨੂੰ ਕਰਦਾ ਹੁੰਦਾ ਬਾਏ ਤੀਵੀਆਂ ਨੂੰ।
ਚਲੋ ਜੀ, ਭੋਗ ਪੈ ਗਿਆ ਤੇ ਆ ਗਏ ਅਸੀਂ ਘਰ।
ਭੱਜ ਲਓ ਜੀ।
ਦਸ ਵੱਜ ਗਏ,
ਦਸ ਵੱਜ ਗਏ।
ਵੱਜ ਗਏ ਹੋਣੇ ਦਸ।
ਚਲੋ ਤਿਤਲੀ।
ਮੈਂ ਆ ਪਈ, ਮੈਂ ਨਾ ਲੇਸ ਲੱਭ ਰਹੀ ਸੀ, ਮੈਨੂੰ ਹੋਲ ਪੈ ਗਿਆ ਤਾਂ ਪਤਾ ਨਹੀਂ ਲੇਸ ਰੱਖ ਕੇ ਮੈਂ ਕਿੱਥੇ ਭੁੱਲ ਗਈ। ਹੁਣ ਨਾ ਮੈਂ ਸਾਰੇ ਸੂਟ ਆਹ ਸਿਲਾਈ ਕਰਨੇ ਦੇਣ ਲੱਗੀ ਐ ਤੇ ਲਾਈਨਿੰਗ ਆ ਨਾ ਮੈਂ ਸਵੇਰੇ ਸਾਜਰੇ ਸੁਕਾ ਲਈਆਂ ਤੀਆਂ। ਮੈਂ ਕਿਹਾ ਚੱਲ ਟਾਈਮ ਸਿਰ ਸੂਟ ਸਿਲਾਈ ਕਰਨੇ ਦੇ ਦਈਏ। ਪਿੰਡ 'ਚ ਆਪਣੇ ਇੱਥੇ ਹੀ ਹਰਦਾਸਪੁਰ 'ਚ ਸਮਾਉਂਦੇ ਹਾਂ ਅਸੀਂ, ਬਾਹਰ ਕਿਤੇ ਵੀ ਨਹੀਂ ਦਿੰਦੀ ਹੈਗੀ ਮੈਂ। ਬਾਕੀ ਨਾ ਆਹ ਥੋੜੀ ਜਿਹੀ ਹੈਗੀ ਆ, ਚਲੋ ਆਪੇ ਸੁੱਕਣੀ ਪਾ ਲੂਗੀ ਹਨਾ, ਸੁੱਕਣੀ ਪਾ ਲੂਗੀ, ਦੱਸ ਦੂੰਗੀ ਵੀ ਆ ਥੋੜੀ ਜਿਹੀ ਗਿੱਲੀ ਆ, ਆਪੇ ਹੋਰ ਸੈੱਟ ਕਰਵਾ ਲੂਗੀ।
ਹੋਰ ਕਿਹਨੂੰ ਦੇਣੀ ਆ?
ਉਹ ਜਿਹੜਾ ਆਹ ਜਿਹਤੇ ਸੂਟ ਸਿਲਾਈ ਕਰਦੇ ਪਿੰਡ 'ਚ ਉਹਨਾਂ ਦੇ ਉੱਥੇ, ਕਿਉਂਕਿ ਨਾ ਦੋ ਸੂਟ ਹੈ, ਫਿਰ ਮੈਂ ਵੱਡਾ ਹੀ ਲਿਫਾਫਾ ਕਾਪੀਆਂ ਵਾਲਾ ਵਿਹਲਾ ਕਰ ਲਿਆ, ਇਹਦੇ 'ਚ ਸਾਰੇ ਪਾ ਕੇ ਦੇ ਦਿੰਦੀ ਹਾਂ ਹਨਾ।
ਅੱਛਾ ਅੱਛਾ। ਹੋਰ
ਤੇ ਬਾਕੀ ਮੈਂ ਉਹਨੂੰ ਫੋਨ ਪਟਿਆ ਹੋਇਆ ਲਿਫਾਫਾ, ਕੁਛ ਕਹੂਗੀ ਤਾਂ ਨਹੀਂ ਵੀ ਪਟੇ ਹੋਏ ਲਿਫਾਫੇ 'ਚ ਲਿਫਾਫਾ ਹੀ ਨਹੀਂ ਤਾਂ ਕੋਈ ਵੱਡਾ,
ਚੱਲ ਕੁਛ ਨਹੀਂ ਆ, ਕਿਹੜਾ ਉਹ ਆ ਵੀ ਜਿਹੜੀ ਖਿੰਡ ਜੂਗੀ, ਕੋਈ ਚੱਕਰ ਨਹੀਂ ਹੈਗਾ।
ਕੋਈ ਬੜਾ ਲਿਫਾਫਾ ਹੀ ਨਹੀਂ ਤਾਂ ਫਿਰ ਮੈਂ ਕਿਆ ਕਰਦੀ, ਫਿਰ ਜਿਹੜਾ ਮਿਲਿਆ ਮੈਂ ਉਸੇ ਉਹ ਕਰਤਾ।
ਇਹ ਕਿਹੜਾ ਜਿਹੜਾ ਇਹ ਤਾਂ ਕੱਪੜੇ ਨੇ ਕਿਹੜਾ ਨਿਕਲਣ ਲੱਗੇ ਨੇ।
ਇਹ ਤੇ ਦੂਏ ਲਿਫਾਫੇ ਚ ਪਾ ਦੇ।
ਲਿਫਾਫਾ ਹੋਰ ਨਹੀਂ ਹੈਗਾ।
ਝੋਲਾ ਹੋਰ ਤੇ ਆ ਤਾਂ ਫਿਰ ਸੋਹਣਾ ਹੀ ਲੱਗਣਾ ਵੇਖ।
ਝੋਲਾ ਤਾਂ ਫਿਰ ਉਹ ਦਾਲਾਂ ਪਾਈ ਵੀ ਉੱਥੇ ਮੈਂ।
ਉਹ ਚ ਪਾ ਦੇ ਹੁਣ ਦਾਲਾਂ ਚ।
ਆਹਾ ਆ ਇਹਦੀ ਲਾਈਨਿੰਗ ਹੈ, ਕਮੀਜ਼ ਕਮੀਜ਼ਾਂ ਲਈ ਹੈ ਬਸ, ਸਲਵਾਰਾਂ ਨੂੰ ਨਹੀਂ ਲਵਾਉਣੀਆਂ। ਆਹ ਕਾਲੀ ਇਹਦੀ ਹੈ, ਆਹ ਲੈਸ ਹੈ। ਬਾਕੀ ਉਹਨੂੰ ਉਹ ਫੋਨ ਤੇ ਫੋਨ ਕਹਿ ਦਿਓ ਕਰ ਲੂਗੀ।
ਲੈ ਕਿਹੜੇ ਨੂੰ ਲਾਉਣੀ?
ਇਹਦੀ ਹੈ, ਫੋਨ ਕਹਿ ਦਿਓ ਕਰ ਲੂਗੀ ਵੀ ਲੈਸ ਲਾਣੀ ਕਿਵੇਂ ਉਹਨੂੰ।
ਹਰੇ ਦੀ ਆ ਇਹਦੀ ਆ। ਇਹਦੀ ਆ।
ਹਾਂ ਇਹਦੀ ਹੈ, ਫਿਰ ਉਹਨੂੰ ਮੈਂ ਆਪੇ ਦੱਸ ਦੂੰਗੀ ਲਾਣੀ
ਇਹਦੀ ਆ। ਤੈਅ ਲਾ ਦੇ ਸਮਾਰ ਕੇ, ਤੈਅ ਲਾ ਕੇ ਪਾ ਦੇ।
ਆਹ ਵੀ ਲਾਈ ਤਾਂ ਝੋਲਾ ਤਾਂ ਐ ਹੋ ਗਿਆ ਜਿਵੇਂ ਕਿਤੇ ਜਾਣਾ ਹੁੰਦਾ ਨਾ। ਝੋਲਾ ਐ ਲੱਗ ਰਿਹਾ ਬੀਬੀ ਜਦ ਗੱਠ ਬਣ ਰਹੀ ਤੇ ਮੈਨੂੰ ਐ ਲੱਗ ਰਿਹਾ ਤਾਂ ਵੀ ਬੀਬੀ ਚੱਲੀ ਹੈ ਕਿਤੇ ਕੱਪੜੇ ਪੈਕ ਕਰਕੇ, ਕਿਉਂਕਿ ਬੀਬੀ ਕੋਲੇ ਹੁੰਦੇ ਆ ਜੇ ਝੋਲੇ
ਹਾਂ, ਬੀਬੀ ਚੱਲੀ ਕਿਤੇ। ਜਾਲੀ ਜਾਲੀ ਵਾਲਾ ਝੋਲਾ ਹੈ।
ਜਾਲੀ ਵਾਲਾ ਏ। ਆਹ ਲਿਫਾਫਾ ਨਾ ਥੋੜਾ ਜਿਹਾ ਫਟਿਆ ਹੋਇਆ ਤਾਂ ਫਿਰ ਹੈ ਹੀ ਨਹੀਂ ਤੇ ਇੰਨੇ ਕੱਪੜੇ ਪਾਉਣ ਨੂੰ, ਫਿਰ ਦੋ ਲਿਫਾਫੇ ਕੀ ਕਰਨੇ। ਮੈਂ ਕਿਹਾ ਚੱਲ ਇੱਕ ਝੋਲੇ 'ਚ ਪਾ ਦਾਂ।
ਹੋਰ।
ਲਓ ਜੀ ਨਾ ਟਾਈਮ ਤਾਂ ਹੋ ਗਿਆ ਆਪਣਾ, ਕਿੰਨੇ ਵਜੇ ਦਾ ਟਾਈਮ ਹੋ ਗਿਆ?
ਪਤਾ ਨਹੀਂ।
ਢਾਈ ਵਜੇ ਦਾ ਟਾਈਮ ਹੋ ਗਿਆ। ਤੇ ਆਪਾਂ ਨਾ ਪਿੱਛੇ ਤੋਂ ਹੀ ਦਿਖਾਈ ਹੋਵੇ, ਪਿੱਛੇ ਚੱਲ।
ਆ ਦੇਖੋ, ਵਿੱਚ ਸਾਰਾ ਬੜਿਆ ਪਿਆ।
ਹਾਂ ਵੀ ਪਿੱਛੇ ਦੇ ਦਿਖਾਤਾ ਕਿ ਇਹ ਵੀ ਦਿਖੇ ਵੀ ਮਸ਼ੀਨ ਦੇ ਵਿੱਚ ਕੁੱਦਿਆ ਬੈਠਾ। ਹਾਂ ਵਿੱਚ ਲਾ ਮਸ਼ੀਨ। ਇਹ ਨਾ ਹੁਣ ਮੈਂ ਸਾਰੇ ਕੱਪੜੇ ਤਾਰ ਕੇ ਲਿਆ ਰਹੀ ਤੀ, ਪਿੱਛੇ ਹੋ ਕੇ ਦਿਖਾ। ਇਹ ਆਬੂ ਦੇਖੋ, ਵਿੱਚ ਮੈਂ ਮਸ਼ੀਨ ਦੇ ਬਿਠਾ ਕੇ ਇਹਨੂੰ ਝੂਟੇ ਦੇ ਰਹੀ ਹਾਂ। ਵੀ ਪਹਿਲਾਂ ਤਾਂ ਇਹ ਇਕੱਲਾ ਮਸ਼ੀਨ ਨੂੰ ਰੋੜ ਰਿਹਾ ਤਾਂ, ਫਿਰ ਮੈਂ ਇਹਨੂੰ ਵਿੱਚ ਸਿੱਟਤਾ ਹੀ ਵੀ।
ਹਾਂ।
ਮੈਂ ਕਿਹਾ ਜਾ ਤੈਨੂੰ ਝੂਟੇ ਦਵਾਂ। ਯੂ ਆਬੂ ਕਹਿਣ ਲੱਗਿਆ ਟੀ ਟੀ, ਮੈਂ ਕਿਹਾ ਨਾ ਟੀ, ਆਹ ਵਾਲੀ ਟੀ। ਪਿੱਛੇ ਦੀ ਦਿਖਾ ਬਸ ਮੈਂ ਟੀ। ਚਲੋ ਆਬੂ ਦੀ ਟੀ ਇੱਕ ਹੋਰ ਬਣ ਗਈ ਭਾਈ ਮਸ਼ੀਨ 'ਚ।
ਚਲੋ ਮੈਂ ਇਹਨੂੰ ਬਾਹਰ ਕੱਢਾਂ।
ਇਹ ਬਿਨਾਂ ਤੇਲ ਵਾਲੀ ਟੀ ਹੈ ਦੀ, ਬਿਨਾਂ ਤੇਲ ਵਾਲੀ।
ਹਾਂ, ਚੱਲ ਉਹ ਬਾਹਰ ਨਿਕਲ।
ਹੁਣ ਇਹਨੂੰ ਬਾਹਰ ਕੱਢ ਦੇ, ਨਹੀਂ ਇਹਨੇ ਜਾਣਾ ਚਾਵਲ। ਹਾਂ ਹਾਂ ਹੁਣ ਨਹੀਂ, ਹੁਣ ਨਹੀਂ, ਬਸ ਹੁਣ ਨਹੀਂ। ਇੱਕ ਮਿੰਟ ਯੂਵੀ ਫੋਨ ਲੈ ਕੇ ਜਾਈ, ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਮੰਨੂ ਵੀ ਲੈ ਕੇ ਜਾਈ, ਕਹਿੰਦਾ ਰੁਕ ਜਾ, ਰੁਕ ਜਾ। ਕਾਲਾ ਪਿਆ ਪਾਣੀ ਦੇਖੀ ਛੋਲਿਆਂ ਦਾ। ਛੋਲਿਆਂ ਦਾ ਪਾਣੀ ਨਾ ਸਾਰੇ ਜ਼ਿਆਦਾਤਰ ਵਰਤਦੇ ਨੇ, ਅਸੀਂ ਨਹੀਂ ਵਰਤਦੇ, ਅਸੀਂ ਡੋਲ ਦਿੰਦੇ ਆ, ਪਤਾ ਨਹੀਂ ਕਾਹਤੋਂ ਡੋਲਦੇ ਆ। ਓਹੋ ਹੁਣ ਨਾ ਕੜਛੀ ਮੈਂ ਘੀ ਚ ਲਵੇੜਤੀ, ਹੁਣ ਮੈਨੂੰ ਸਮਝ ਨਹੀਂ ਆਉਂਦਾ। ਛੋਲੇ ਮੈਨੂੰ ਸਾਰਾ ਹੀ ਟੇਢਾ ਕਰਨਾ ਪਊਗਾ ਕੁੱਕਰ। ਬੈਠ ਜਾ, ਤਾਂ ਹੀ ਤਾਂ ਤੂੰ ਛਿੱਤਰ ਖਾਨਾ ਏ। ਹੁਣ ਮੈਨੂੰ ਸਾਰਾ ਹੀ ਕੁੱਕਰ ਟੇਢਾ ਕਰ। ਲਓ ਜੀ ਹੁਣ ਬਣਾਉਣ ਲੱਗੇ ਆਪਾਂ ਛੋਲਿਆਂ ਦੀ ਸਬਜ਼ੀ। ਤੇ ਕੁੱਕਰ ਨਾ ਮੈਨੂੰ ਸਾਰਾ ਹੀ ਟੇਢਾ ਕਰਨਾ ਪਿਆ। ਪਹਿਲਾਂ ਯੂਵੀ ਦੇ ਛਿੱਤਰ, ਯੂਵੀ ਦੇ ਉਹ ਪਏ ਨੇ, ਛਿੱਤਰ ਨਹੀਂ ਪਏ, ਬਸ ਛਿੱਤਰ ਤਾਂ ਨਹੀਂ ਪੈਂਦੇ, ਪਰ ਇਹ ਹੁਣ ਜਿਹੜੀ ਹਰਕਤਾਂ ਇਹ ਨਾ ਛਿੱਤਰਾਂ ਵਾਲੀਆਂ ਕਰਦਾ ਏ।
ਤੇ ਛੋਲਿਆਂ ਦੀ ਸਬਜ਼ੀ ਬਣਾਉਣ ਲੱਗੇ ਆ। ਕੁੱਕਰ ਐਵੇਂ ਆ, ਕੁੱਕਰ 'ਚ ਆਲੂ ਬਾਲੇ ਆ ਹੁਣ ਨਾ, ਛੋਲੇ ਹਰ ਆਲੂ ਬਾਲ ਤੇ ਹੁਣ ਤੜਕਾ ਵੀ ਮੈਂ ਇਸੇ 'ਚ ਲਾ ਦੇਣਾ। ਹੁਣ ਪਤੀਲਾ ਲਵੇੜੂਗੇ ਕਾਹਨੂੰ ਦੋ, ਇਹ 'ਚ ਸਬਜ਼ੀ ਆਰਾਮ ਨਾਲ ਬਣ ਜਾਣੀ। ਤੇ ਅੱਜ ਦਾ ਸਾਡਾ ਵਿਸਾਖੀ ਦਾ ਦਿਨ ਆ, ਬਸ ਇਹੋ ਜਿਹਾ ਗਿਆ। ਸਵੇਰੇ ਗੁਰਦੁਆਰਾ ਸਾਹਿਬ ਜਾਏ, ਮੱਥਾ ਟੇਕ ਆਏ। ਕਈ ਬਾਹਰ ਗੁਰਦੁਆਰਿਆਂ 'ਚ ਜਾਂਦੇ ਨੇ, ਕਿਤੇ ਕਿਤੇ ਮੱਥਾ ਟੇਕਦੇ ਨੇ, ਕਈ ਨਹੀਂ ਟੇਕਦੇ, ਕਈ ਘਰੇ ਹੀ ਆਪਣਾ ਹਨਾ।
ਪਰ ਮੈਂ ਵਿਸਾਖੀ ਮਨਾਈ।
ਯੂਵੀ ਨੇ ਮਨਾਈ, ਕਿਉਂਕਿ ਯੂਵੀ ਨਾ ਉੱਥੇ ਤੇ ਕੱਲ ਦਾ ਉਹ ਕਣਕ ਜੀ ਲਿਆ ਕੇ ਕਣਕ ਜੀ ਕੱਢੀ ਜਾ ਰਿਹਾ ਏ। ਫਿਰ ਉਹਨੂੰ ਕੁੱਟਣੀ, ਉਹਨੂੰ ਨਾ ਜਿਹੜਾ ਉਹ ਲਸਣ, ਹਰ ਲਸਣ ਜਾਂ ਇਲਾਇਚੀ ਕੁੱਟਣ ਵਾਲਾ ਛੋਟਾ ਜਿਹਾ ਮਾਮ ਦਿਸਦਾ ਨਹੀਂ ਹੁੰਦਾ ਹੈਗਾ, ਉਹਦੇ 'ਚ ਕਣਕ ਪੀਸਣ ਲੱਗਿਆ ਵਾ। ਤੇ ਲੱਛਣ ਇਹਦੇ ਆਹ ਲੱਛਣ ਨੇ, ਦੇਖ ਲਓ। ਫਿਰ ਜਦ ਕੁੱਟੀ ਨਹੀਂ ਗਈ, ਫਿਰ ਚੱਕ ਕੇ ਫਿਰ ਅੰਦਰ ਆ ਗਿਆ ਥੱਕ ਕੇ, ਕਹਿੰਦਾ ਮੰਮਾ ਪੀਸੀ ਨਹੀਂ ਗਈ। ਇਹ ਵੀ ਤੁਸੀਂ ਨਾ ਜਿਹੜੇ ਚੈਨਲ ਤੇ ਪਲੀਜ਼ ਨਵੇਂ ਆਉਂਦੇ ਨੇ, ਸਬਸਕ੍ਰਾਈਬ ਕਰ ਦਿਆ ਕਰੋ। ਸਬਸਕ੍ਰਾਈਬ ਕੋਈ ਨਹੀਂ ਕਰਦਾ ਹੈਗਾ, ਬਹੁਤ ਘੱਟ ਗਏ ਹੁਣ ਪਹਿਲਾਂ ਨਾਲੋਂ। ਪਹਿਲਾਂ ਵਧੀਆ ਕਰ ਦਿੰਦੇ ਤੇ ਹੁਣ ਘੱਟ ਗਏ, ਪਤਾ ਨਹੀਂ ਮੈਂ ਬੋਲਣੋਂ ਘੱਟ ਗਈ। ਜਦ ਉਧਰ ਨੂੰ ਗਏ, ਜਦ ਮੈਂ ਗੱਲਾਂ ਸੋਹਣੀਆਂ ਮਾਰੀ ਜਾਂਦੀ ਹਾਂ ਫਿਰ ਸਬਸਕ੍ਰਾਈਬ ਕਰਦੇ ਨੇ, ਜਦ ਥੋੜਾ ਜਿਹਾ ਵਲੌਗ 'ਚ ਕਿਸੇ ਨੂੰ ਸੁਸਤੀ ਜਿਹੀ ਦਿਖਦੀ ਹੈ ਤਾਂ ਸਬਸਕ੍ਰਾਈਬ ਘੱਟ ਕਰਦੇ ਨੇ। ਪਲੀਜ਼ ਕਰਿਆ ਕਰੋ ਸਬਸਕ੍ਰਾਈਬ ਚੈਨਲ ਨੂੰ। ਇਹ ਕੁੱਕਰ ਦੇਖੋ ਪਿੱਛੇ ਤੇ ਹਾਲਾਤ ਕੁੱਕਰ ਦੇ। ਇੱਕ ਵਾਰੀ ਕੁੱਕਰ ਬਾਰੇ ਬਹੁਤ ਕਮੈਂਟ ਆਉਂਦੇ ਨੇ ਵੀ ਤੁਹਾਡਾ ਕੁੱਕਰ ਕਾਲਾ ਹੈ। ਕੁੱਕਰ ਹੈਗਾ ਹੀ ਕਾਲਾ ਹੈ, ਬਸ ਉਹ ਫਿਰ ਧੂਏ ਨਾਲ ਇਦਾਂ ਹੋ ਜਾਂਦਾ ਹੈ। ਇਹ ਹੁਣ ਜਦ ਧੋਣਾ ਹੈ ਪਿੱਛੇ ਤੇ ਸੁਆਹ ਨਾਲ ਮਾਂਜਣਾ ਹੈ, ਸਾਫ਼ ਹੋ ਜਾਣਾ ਹੈ। ਕੁੱਕਰ ਨੂੰ ਆਪਾਂ ਬੰਦ ਨਹੀਂ ਕਰਦੇ, ਬਸ ਐਂ ਢੱਕ ਕੇ ਸਬਜ਼ੀ ਬਣਾਵਾਂਗੇ। ਲਓ ਜੀ, ਆਪਾਂ ਅੱਜ ਦਾ ਵਲੌਗ ਇੱਥੇ ਤੱਕ ਐਂਡ ਕਰਦੇ ਹਾਂ ਜੀ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈ, ਰੋਟੀ ਖਾ ਕੇ ਹੋਰ ਜ਼ਿਆਦਾ ਗਰਮੀ ਚੜ ਗਈ। ਇਹ ਬੀਬੀ ਵੀ ਹੁਣ ਦਵਾਈ ਲੈ ਕੇ ਆਈ ਹੈ, ਉਹ ਦੇਖੋ ਥੋੜੀ ਜਿਹੀ।
ਬਾਹਰ ਆ ਜਾਓ, ਬਾਹਰ ਆ ਜਾਓ।
ਕਿਉਂ ਬਾਹਰ ਕਾ ਤੋਂ?
ਨਾਤੇ ਫਿਰਨਾ ਨਹੀਂ।
ਨਾ ਨਾ, ਮੱਛਰ ਬਹੁਤ ਹੈ, ਮੈਂ ਤਾਂ ਨਹਾਣਾ ਹੈਗਾ ਹੁਣ, ਨਹਾ ਕੇ ਕੱਪੜੇ ਬਦਲਾ ਕੇ ਪੈਣਾ ਹੈ।
ਅੱਛਾ ਚੱਲ ਅੰਦਰ।
ਗਰਮੀ ਬਹੁਤ ਹੈ, ਮੱਛਰ ਫਿਰ ਰਿਹਾ ਬਾਹਰ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਆ ਦੇਖੋ ਲੱਛਣ ਇਹਦੇ, ਆ ਦੇਖੋ ਲੱਛਣ। ਨਹੀਂ ਪੁੱਤ, ਗਰਮੀ ਬਹੁਤ ਹੈ, ਮੱਛਰ ਹੈ ਬਾਹਰ। ਪਾਪਾ ਅੰਦਰ ਆ ਜਾਊਗਾ, ਦੇਖਿਓ ਦੇਖਿਓ, ਪਾਪਾ ਅੰਦਰ ਹੀ ਆਊਗਾ। ਬਾਹਰ ਕਹਿੰਦਾ ਬਾਹਰ ਜਾਣਾ ਹੈ, ਮੈਂ ਰਾਟ ਪਾਇਆ ਵੀ ਪਾਪਾ ਬਾਹਰ ਆ। ਬਾਹਰ ਨਹੀਂ ਜਾਣਾ ਹੈਗਾ ਹੁਣ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਟੀ ਹੈ ਫਿਰ ਟੀ ਕਿਆ ਕਰੀਏ ਜੇ ਟੀ ਹੈ ਵੀ ਟੀ ਹੈ ਬਾਹਰ। ਦੱਸ ਸਟਾਰਟ ਹੋਈ ਵੀ ਯੂਵੀ, ਦੇਖੀ ਚੱਲ ਰਹੀ ਹੈ ਵੀਡੀਓ। ਪਾਪਾ ਹੈਗਾ ਇਹ ਵੀ ਪਾਪਾ ਬਾਹਰ ਹੈ, ਪਾਪਾ ਅੰਦਰ ਆਊਗਾ ਪੁੱਤ, ਪਾਪਾ ਨੇ ਅੰਦਰ ਆ ਜਾਣਾ। ਚਲੋ ਜੀ, ਹੁਣ ਮੈਂ ਨਹਾ ਲਾਂ, ਫਿਰ ਮੇਰੇ ਤੋਂ ਬਾਅਦ ਯੂਵੀ ਨਹਾ ਲੂਗਾ। ਉਧਰ ਸਬਜ਼ੀ ਤੇ ਦੁੱਧ ਹੈ ਨਾ ਜਿਹੜਾ, ਉਹ ਫਰਿੱਜ 'ਚ ਲਾਣਾ ਏ, ਇਸ ਕਰਕੇ ਫਿਰ ਮੈਂ ਕਿਹਾ ਚੱਲ ਪੱਖੇ ਥੱਲੇ ਧਰਦਾ ਪਹਿਲਾਂ ਵੀ ਠੰਡਾ ਹੋ ਜਾਊਗਾ, ਨਹੀਂ ਫਿਰ ਗਰਮ ਚੀਜ਼ ਲਾਏ ਤੇ ਨਾ ਫਰਿੱਜ 'ਚ ਕਹਿੰਦੇ ਖਰਾਬੀ ਆ ਜਾਂਦੀ ਹੁੰਦੀ ਆ।
ਹੋ ਗਿਆ, ਆਓ ਦੇਖੋ, ਕੱਲਾ ਹੀ ਜਾ ਰਿਹਾ ਬਾਹਰ ਵੀ ਪਾਪਾ ਬਾਹਰ ਆ। ਭੂਤ ਹੈਗਾ ਬਾਹਰ, ਪਾਪਾ ਨਹੀਂ ਹੈਗਾ। ਚਲੋ ਜੀ, ਹੁਣ ਮੈਂ ਨਹਾ ਲਾਂ ਤੇ ਜਿਹੜੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਨਹਾਉਂਦੀ ਹਾਂ ਪਹਿਲਾਂ, ਫਿਰ ਯੂ ਵੀ ਨਹਾਊਗਾ। ਬੀਬੀ ਦਵਾਈ ਲੈ ਕੇ ਅੱਜ ਸਾਜਰੇ ਪੈ ਗਈ, ਕਿਉਂਕਿ ਬੀਬੀ ਦਾ ਬੀਪੀ ਵੱਧ ਰਿਹਾ ਸੀਗਾ। ਸਿਆਣੇ ਬੰਦੇ ਦਾ ਮਤਲਬ ਕਦੇ ਅਪ ਡਾਊਨ ਹੁੰਦਾ ਹੀ ਰਹਿੰਦਾ ਏ ਇਸ ਉਮਰ 'ਚ ਆ ਕੇ। ਚਲੋ ਜੀ, ਆਪਾਂ ਮਿਲਦੇ ਆ ਅਗਲੇ ਵਲੌਗ 'ਚ। ਵਲੌਗ ਨੂੰ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਿਓ, ਕਮੈਂਟ ਬਹੁਤ ਜ਼ਿਆਦਾ ਘੱਟ ਗਏ, ਤੇ ਸਬਸਕ੍ਰਾਈਬ ਜ਼ਰੂਰ ਕਰਿਓ।